ਗ੍ਰੰਥੀ ਜਾਂ ਘਰ ਘਰ ਜਾ ਕੇ ਮੰਗਣ ਵਾਲਾ ਅਹੁਦਾ ਗੁਰੂ ਦਾ ਵਜ਼ੀਰ, ਪਰ ਹਾਲ ਇੱਕ ਦਿਹਾੜੀਦਾਰ ਤੋਂ ਵੀ ਥੱਲੇ ਦਾ। ਪਰ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਉਦਾਹਰਣ ਲੈ ਕੇ ਵਿਚਾਰਾਂਗੇ, ਜੋ ਕਿ ਮੈਨੂੰ ਵਤਨ ਪਟਿਆਲਾ ਸ਼ਾਹੀ ਬਲੌਗ ਦੇ ਉੱਪਰੋਂ ਵੀਡੀਓ ਮਿਲੀ, ਜੋ ਮੇਰਾ ਮਨ ਕਰਿਆ ਕਿ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਇੱਕ ਵਾਰ ਇੱਕ ਪਰਿਵਾਰ ਨੇ ਇੱਕ ਮਹਾਪੁਰਸ਼ ਨੂੰ ਨਿਯੋਤਾ ਦਿੱਤਾ ਕਿ ਸਾਡੇ ਘਰ ਆਓ ਤੇ ਜਲ ਪਾਣੀ ਪ੍ਰਸ਼ਾਦਾ ਛਕੋ। ਉਹਨਾਂ ਨੇ ਉਹਨਾਂ ਦਾ ਨਿਯੋਤਾ ਸਵੀਕਾਰ ਕੀਤਾ। ਤੋਂ ਆਖਿਰ ਇੱਕ ਦਿਨ ਆਇਆ ਕਿ ਉਹ ਮਹਾਪੁਰਸ਼ ਆਉਂਦੇ ਆ ਤੇ ਉਹਨਾਂ ਦੇ ਘਰ ਆ ਕੇ ਪ੍ਰਸ਼ਾਦਾ ਛਕਦੇ ਆ। ਜਦੋਂ ਪ੍ਰਸ਼ਾਦਾ ਛਕਣ ਲੱਗੇ ਤਾਂ ਉਹਨਾਂ ਦੇ ਘਰ ਦਾ ਅਚਾਨਕ ਬੂਹਾ ਖੜਕਦਾ ਹੈ, ਤਾਂ ਉਸ ਬੂਹੇ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਸਤਨਾਮ ਵਾਹਿਗੁਰੂ ਜੀ। ਭਾਵ ਕਿ ਉਹਨਾਂ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਆਉਂਦਾ ਹੈ ਡਾਲੀ ਗਜਾ ਕਰਨ ਵਾਸਤੇ। ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਤਾਂ ਆਵਾਜ਼ ਮਹਾਂਪੁਰਸ਼ਾਂ ਦੇ ਕੰਨਾਂ ਵਿੱਚ ਪਈ। ਉਹਨਾਂ ਨੇ ਆਖਿਆ, ਭਾਈ ਜੋ ਡਾਲੀ ਲੈਣ ਵਾਸਤੇ ਸਿੰਘ ਆਇਆ, ਇਹਨਾਂ ਨੂੰ ਸਾਡੇ ਨਾਲ ਮਿਲਾ ਦਿਓ। ਉਹ ਕਹਿਣ ਲੱਗੇ, ਕੋਈ ਗੱਲ ਨਹੀਂ ਬਾਬਾ ਜੀ, ਮਿਲਾ ਦਿੰਦੇ ਆ। ਆਮ ਤੇ ਸਧਾਰਨ ਬਾਬਾ ਜੀ ਨੇ। ਸੋ ਆਮ ਤੇ ਸਧਾਰਨ ਮੈਂ ਕਿਉਂ ਕਿਹਾ, ਇੱਕ ਵਾਰ ਸੋਚਿਓ ਜ਼ਰੂਰ। ਜਦੋਂ ਪ੍ਰਸ਼ਾਦਾ ਛਕਣ ਲਈ ਅੰਦਰ ਗਏ ਤਾਂ ਅੰਦਰ ਬੈਠੇ ਮਹਾਂਪੁਰਸ਼ ਖੜੇ ਹੋਏ। ਖੜੇ ਹੋ ਕੇ ਫਤਿਹ ਬੁਲਾਈ। ਫਤਿਹ ਬੁਲਾਉਣ ਤੋਂ ਬਾਅਦ ਕਿਹਾ, ਆਓ ਬਾਦਸ਼ਾਹ ਜੀ। ਜਦੋਂ ਬਾਦਸ਼ਾਹ ਕਿਹਾ ਤਾਂ ਸਾਰਾ ਪਰਿਵਾਰ ਹੈਰਾਨ ਹੋ ਗਿਆ। ਹੈਰਾਨੀ ਨਾਲ ਮਹਾਂਪੁਰਸ਼ਾਂ ਦੇ ਵੱਲ ਵੇਖਣ ਲੱਗਿਆ, ਪਰ ਚੁੱਪ ਰਹੇ। ਸੋ ਜਦੋਂ ਜਲ ਪਾਣੀ ਛਕਿਆ, ਪ੍ਰਸ਼ਾਦਾ ਛਕਿਆ, ਉਹ ਗ੍ਰੰਥੀ ਸਿੰਘ ਚਲੇ ਗਏ। ਉਸ ਤੋਂ ਬਾਅਦ ਸਾਰਾ ਪਰਿਵਾਰ ਮਹਾਂਪੁਰਸ਼ਾਂ ਦੇ ਆਲੇ ਦੁਆਲੇ ਹੋ ਕੇ ਆਖਦਾ ਹੈ ਕਿ ਮਹਾਂਪੁਰਸ਼ੋ, ਸਾਡੇ ਘਰ ਵੱਡੇ ਤੋਂ ਵੱਡਾ ਸਾਧਨ ਖੜਿਆ ਹੈ, ਖੁੱਲੀ ਜ਼ਮੀਨ ਹੈ ਤੇ ਵੱਡਾ ਘਰ ਹੈ, ਪਰ ਅੱਜ ਤੱਕ ਸਾਨੂੰ ਕਿਸੇ ਨੇ ਪਾਤਸ਼ਾਹ ਨਹੀਂ ਕਿਹਾ। ਇੱਕ ਸਾਈਕਲ ਤੇ ਗਾਜੇ ਕਰਨ ਵਾਲੇ ਬਾਬੇ ਨੂੰ, ਸਵੇਰੇ ਸ਼ਾਮ ਦੁੱਧ ਇਕੱਠਾ ਕਰਨ ਵਾਲੇ ਬਾਬੇ ਨੂੰ, ਜੋ ਪਲਦਾ ਵੀ ਪਿੰਡ ਦੇ ਚੜਾਵੇ ਤੇ ਹੈ, ਪਰ ਤੁਸੀਂ ਉਹਨੂੰ ਬਾਦਸ਼ਾਹ ਕਹਿ ਦਿੱਤਾ, ਆਖਰ ਇਦਾਂ ਕਿਉਂ? ਤਾਂ ਉਹਨਾਂ ਨੇ ਕਿਹਾ, ਭੋਲਿਓ, ਇਹ ਬਾਦਸ਼ਾਹੀ ਅਸੀਂ ਨਹੀਂ, ਇਹ ਬਾਦਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇਹਨਾਂ ਨੂੰ ਦਿੱਤੀ ਹੈ। ਜਦੋਂ ਤੁਹਾਡਾ ਸਾਰਾ ਪਿੰਡ ਸੁੱਤਾ ਪਿਆ ਹੁੰਦਾ ਹੈ ਤਾਂ ਉਦੋਂ ਗ੍ਰੰਥੀ ਸਿੰਘ ਉੱਠਦਾ ਹੈ। ਉੱਠ ਕੇ ਸਭ ਤੋਂ ਪਹਿਲਾਂ ਉਹ ਆਪਣੀ ਕਿਰਿਆ ਸੋਧਦਾ ਹੈ ਤੇ ਜਾ ਕੇ ਗੁਰੂ ਸਾਹਿਬ ਦੇ ਸਨਮੁਖ ਹੁੰਦਾ ਹੈ। ਸਭ ਤੋਂ ਪਹਿਲਾਂ ਦਰਸ਼ਨ ਵੀ ਗੁਰੂ ਸਾਹਿਬ ਦੇ ਉਹ ਕਰਦਾ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੂੰ ਪ੍ਰਕਾਸ਼ ਕਰਕੇ ਮੁੱਖ ਵਾਕ ਲੈ ਕੇ ਗੱਲਾਂ ਵੀ ਗੁਰੂ ਸਾਹਿਬ ਨਾਲ ਉਹ ਕਰਦਾ ਹੈ। ਫਿਰ ਗੁਰੂ ਸਾਹਿਬ ਤੇ ਸੰਗਤ ਲਈ ਉਹ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦਾ ਹੈ। ਇਸ ਤੋਂ ਬਾਅਦ ਫਿਰ ਉਹ ਤੁਹਾਨੂੰ ਫਿਰ ਗਰਮੀਆਂ ਦੇ ਵਿੱਚ ਤੁਸੀਂ ਏਸੀਆਂ ਦੇ ਵਿੱਚ ਤੇ ਸਿਆਲਾਂ ਦੇ ਵਿੱਚ ਰਜਾਈਆਂ ਵਿੱਚ ਸੁੱਤੇ ਹੁੰਨੇ ਹੋ, ਤਾਂ ਫਿਰ ਤੁਹਾਡੇ ਲਈ ਉਹ ਸਪੀਕਰਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦਾ ਹੈ ਤੇ ਤੁਹਾਡੇ ਕੰਨਾਂ ਦੇ ਵਿੱਚ ਪਾਉਂਦਾ ਤਾਂ ਕਿ ਤੁਹਾਡਾ ਕੋਈ ਭਲਾ ਹੋਵੇ। ਤੁਹਾਡੇ ਲਈ ਫਿਰ ਉਹ ਬਿਨਾਂ ਕਹੇ ਤੁਸੀਂ ਉਹਨੂੰ ਭਾਵੇਂ ਮੱਸਿਆ, ਸੰਗਰਾਂਦ, ਹਰ ਮਹੀਨੇ ਕੋਈ ਭੇਟਾ ਦਮੋ ਜਾਂ ਨਾ ਦੇਵੋ, ਪਰ ਤੁਹਾਡੇ ਬਿਨਾਂ ਕਹੇ ਉਹ ਦੁਨੀਆ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਦੋ ਟਾਈਮ ਤੁਹਾਡੇ ਸਰਬੱਤ ਦੇ ਭਲੇ ਲਈ ਅਰਦਾਸ ਕਰਦਾ ਹੈ ਕਿ ਨਗਰ ਖੇੜੇ ਸੁਖ ਸ਼ਾਂਤੀ ਬਖਸ਼ੋ ਪਾਤਸ਼ਾਹ, ਸੰਗਤ ਨੂੰ ਗੁਰਸਿੱਖੀ ਜੀਵਨ, ਤੰਦਰੁਸਤੀਆਂ, ਕਿਰਤ ਕਮਾਈਆਂ ਵਿੱਚ ਵਾਧੇ ਦਿਓ ਪਾਤਸ਼ਾਹ। ਸੋ ਜਿਹੜਾ ਤੁਹਾਡੇ ਲਈ ਦੋ ਟਾਈਮ ਬਿਨਾਂ ਕਹੇ ਅਰਦਾਸ ਕਰਦਾ ਹੈ ਤੇ ਤੁਸੀਂ ਉਹਦੇ ਲਈ ਕੀ ਸੋਚਦੇ ਹੋ, ਇੱਕ ਵਾਰ ਇਹ ਵੀ ਜ਼ਰੂਰ ਸੋਚੋ ਸੰਗਤ ਜੀ। ਤਾਂ ਸਾਰਾ ਪਰਿਵਾਰ ਹੈਰਾਨ ਹੋ ਜਾਂਦਾ ਹੈ ਕਿ ਦੇਖੋ, ਜਦੋਂ ਤੁਹਾਡੇ ਪਿੰਡ ਘਰ ਕੋਈ ਗਮੀ ਖੁਸ਼ੀ ਹੁੰਦੀ ਹੈ ਤਾਂ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਉਹ ਤੁਹਾਡੇ ਸ਼ਰੀਕ ਹੁੰਦਾ ਹੈ ਤੇ ਤੁਹਾਡੀ ਗਮੀ ਤੇ ਖੁਸ਼ੀ ਵਿੱਚ ਉਹ ਤੁਹਾਡੇ ਲਈ ਅਰਦਾਸਾਂ ਕਰਦਾ ਹੈ, ਪਰ ਬਦਲੇ ਵਿੱਚ ਆਪਾਂ ਉਹਨਾਂ ਨੂੰ ਕੀ ਦੇ ਰਹੇ ਹਾਂ, ਇਹ ਵੀ ਜ਼ਰੂਰ ਸੋਚਿਓ।
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ ਢਾਈ ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਕਿਹੜਾ ਇਹਨਾਂ ਨੂੰ ਗੁਰੂ ਦੇ ਦਰ 'ਤੇ ਬੈਠੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਤੇ ਇਸ ਹਫ਼ਤੇ ਤੋਂ ਆਪਾਂ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ। ਪਰ ਬਾਬਿਆਂ ਦੇ ਉੱਤੇ ਜੇ ਕੋਈ ਸੌ ਦੋ ਸੌ ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। ਅੱਠ ਸੌ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ ਸੌ ਪੰਜਾਹ ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ।
ਕਿ ਗੁਰੂ ਦਾ ਵਜ਼ੀਰ ਜਾਂ ਇੱਕ ਮੰਗਣ ਵਾਲਾ, ਰੁਤਬਾ ਗ੍ਰੰਥੀ ਸਿੰਘ ਗੁਰੂ ਦਾ ਵਜ਼ੀਰ ਤੇ ਹਾਲਾਤ ਇੱਕ ਦਿਹਾੜੀਦਾਰ ਤੋਂ ਵੀ ਥੱਲੇ। ਆਸ ਕਰਦੇ ਹਾਂ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵਤਨ ਪਟਿਆਲਾ ਸ਼ਾਹੀ ਬਲੌਗ, ਉਹਨਾਂ ਦੇ ਉੱਪਰ ਬਹੁਤ ਸੋਹਣੀਆਂ ਕਹਾਣੀਆਂ ਤੇ ਵੀਡੀਓਜ਼ ਆਉਂਦੀਆਂ ਹਨ, ਜਿਨ੍ਹਾਂ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਉਹਨਾਂ ਨੂੰ ਵੀ ਜਾ ਕੇ ਸਬਸਕ੍ਰਾਈਬ ਕਰਿਓ, ਸਾਨੂੰ ਵੀ ਸਬਸਕ੍ਰਾਈਬ ਕਰਿਓ। ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।